ਕੀ ਓਏ?
ਹੈ ਗੁੱਗੂ ਗਵਾਚ ਗਿਆ।
ਵੀ ਮੈਂ ਕਿੰਨੀ ਵਾਰੀ ਮੋਟੇ ਉਹਨੂੰ ਕਿਹਾ ਵੀ ਸ਼ਾਮ ਨੂੰ ਨਾ ਨਿਕਲਿਆ ਕਰ ਘਰੋਂ, ਨਾ ਨਿਕਲਿਆ।
ਸ਼ਰਟ ਦਿੰਦੀ ਇਹਦੀ।
ਇਹ ਉਹਨੂੰ ਭਰਾਵਾ ਦੋ ਚਾਰ ਵੀਡੀਓ 'ਚ ਕਾਲਾ ਕਾਲਾ ਕਰੀ ਜਾਵੇ। ਮੈਂ ਕਿਹਾ ਤੂੰ ਕਿੱਡਾ ਗੋਰਾ, ਉਹਨੂੰ ਕਾਲਾ ਕਹਿਣ ਡਿਆ। ਹਾਂ ਜੀ, ਵਾਹ ਕਿਆ ਬਾਤ ਹੈ।
ਮੋਤੀ ਮੂਤੀ ਲਵਾ ਕੇ ਲਿਆਂਦੇ ਇਹਦੇ ਤੇ।
ਚਲੋ ਕੱਟੋ ਕੱਟੋ ਕੱਟੋ।
ਹਾਂ।
ਹੈਪੀ
ਮੋਟੇ ਦੋ ਮਿੰਟ ਤਾਂ ਰਹੂ ਭੈਣ ਦਿਆ ਯਾਰਾ।
ਕੇਕ ਤੇ ਓਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ ਨਿਊਜ਼ ਬੋਏ ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਡੀ ਹੈਗੀ ਤਾਂ ਜਿਵੇਂ ਦੀ ਮਰਜ਼ੀ, ਭਾਵੇਂ ਸਿਰੇ ਤਾਂ ਚਿੱਟਾ ਹੀ ਆ, ਪਰ ਇਹਦੀ ਚਵਾਈ ਕਰਾ ਦੇਣੀ ਲਾਈਵ ਮਿਲਕਿੰਗ ਅਗਲੇ ਸੂਏ, ਠੀਕ ਆ? ਕਿਉਂ ਨਹੀਂ ਕਰਾਉਣੀ ਕੀ? ਤੈਨੂੰ ਪਤਾ ਲੱਗਦਾ ਗਾ ਬਦਤਮੀਜ਼ੀ। ਆ ਗੌਰੀ ਨੇ ਕੁਛ ਕਿਹਾ ਵਾ? ਆਵੇ ਕਿੱਡੀ ਸ਼ਾਂਤ। ਤੂੰ ਸੇਰੀ ਮਾਰਦੀ ਰਿਹਾ ਕਰ। ਉਰੇ ਆ, ਹੈਲੋ ਕਰ ਸਾਰੀ ਸਨੈਪਚੈਟ ਵਾਲਿਆਂ ਨੂੰ। ਹੈਲੋ ਸਣ ਮੈਂ ਤੇਰਾ ਇੱਧਰ ਇੱਧਰ ਵੇ ਸਣਮ ਇੱਧਰ ਵੇ। ਬਦਤਮੀਜ਼ ਸਿੰਗ ਮਾਰੀ ਜਾਂਦੀ ਆ ਇੱਧਰ। ਐਟੀਟਿਊਡ, ਇਹ ਐਟੀਟਿਊਡ ਨਹੀਂ ਚੱਲਣਾ, ਠੀਕ ਹੈ ਨਾ? ਟੇਢਾ ਟੇਢਾ ਤੱਕਦੀ ਤੂੰ। ਵਾਹ ਜੀ ਵਾਹ ਆ ਆ।
ਓਏ ਯਾਰ, ਹੋਇਆ ਕੀ ਓਏ?
ਹੈ ਗੁੱਗੂ ਗਵਾਚ ਗਿਆ।
ਵੀ ਮੈਂ ਕਿੰਨੀ ਵਾਰੀ ਮੋਟੇ ਉਹਨੂੰ ਕਿਹਾ ਵੀ ਸ਼ਾਮ ਨੂੰ ਨਾ ਨਿਕਲਿਆ ਕਰ ਘਰੋਂ, ਨਾ ਨਿਕਲਿਆ ਕਰ। ਹੁਣ ਮੋ- ਹੈਂ?
ਭਾਈ ਲੱਭ ਜਾਣਾ ਸੀਗਾ, ਹਨੇਰਾ ਹੋ ਗਿਆ, ਉਹਦੀ ਕੋਈ ਗਲਤੀ ਨਹੀਂ।
ਮੋਟਰਸਾਈਕਲ ਹੁਣ ਉਹ ਖੜਾ ਆ, ਉਹ ਟਰੈਕਟਰ ਦੀ ਲਾਈਟ ਜਗਾਈ।
ਲਾਈਟਾਂ ਲੂਟਾਂ ਹੁਣ ਔਨ ਕਰਾਈਆਂ।
ਮੈਂ ਕਿਹਾ ਸਿੱਧਾ ਆ ਕੇ ਵੇਖ ਇੱਥੇ ਕਿਤੇ ਬੈਠਾ ਕਿ ਨਹੀਂ ਬੈਠਾ। ਨਹੀਂ ਚੱਕਦਾ ਫੋਨ ਵੀ।
ਇਹ ਵੀ ਕਿਹੜਾ ਦਿੰਦਾ ਜਿਹਨੇ ਲਾਈਟ ਕਰੀ ਜਾਣੀ ਲਾਈਟ।
ਇਹ ਅੱਗ ਦੀ ਸਿਹਤ ਨੂੰ ਦੀਦਾ ਹੀ ਮਾੜਾ ਮਾੜਾ।
ਸ਼ਰਟ ਦਿੰਦੀ ਇਹਦੀ।
ਇਹ ਉਹਨੂੰ ਭਰਾਵਾ ਦੋ ਚਾਰ ਵੀਡੀਓ 'ਚ ਕਾਲਾ ਕਾਲਾ ਕਰੀ ਜਾਵੇ। ਮੈਂ ਕਿਹਾ ਤੂੰ ਕਿੱਡਾ ਗੋਰਾ, ਉਹਨੂੰ ਕਾਲਾ ਕਹਿਣ ਡਿਆ।
ਕਰ ਹੱਥ ਓਏ।
ਅੱਛਾ ਹੈ ਵਾ ਸੇਮ ਜਰਨੀ। ਮੈਂ ਨਵਾਂ ਸ਼ਹਿਰ ਆ ਗਿਆ ਕੋਈ ਕਿਤੇ ਵਿੱਚ।
ਮੋਟੇ
ਨਾ ਨਾ
ਮੈਂ ਕਹਿੰਦਾ ਚਲਾਤਾ।
ਮੋਟੇ ਦੋ ਮਿੰਟ ਤਾਂ ਰਹੂ ਭੈਣ ਦਿਆ ਯਾਰਾ।
ਕੇਕ ਤੇ ਓਏ ਓਏ ਚਵਲ, ਉਹੀ ਓਏ ਉਹੀ ਉਹੀ ਚਵਲ।
ਆ ਕਿੰਨੇ ਚਲਾਇਆ ਕੰਨ ਕੋਲੇ?
ਓਏ ਤੇ ਆਪੇ ਹੀ ਚੱਲ ਪਿਆ।
ਕੰਨ 'ਚ ਪਵਾ ਇਹਦੇ।
ਓਏ ਇਹਦੇ ਵਿੱਚ ਦੂਜਾ ਵੀ ਹੂ।
ਓਏ ਆਪੇ ਹੀ ਚੱਲ ਪਿਆ ਇੱਥੇ।
ਓਏ ਉਹਦੇ ਕੰਨ ਤੇ
ਜਵਾਕ ਵੀ ਬੋਲਾ ਕਰਤਾ ਮੈਨੂੰ ਲੱਗਦਾ।
ਮਾਮਾ ਮੇਰੇ ਕੰਨਾਂ ਕੋਲ ਵੱਜਾ ਵੇ।
ਮੇਰੇ ਹੱਥ ਤੈਨੂੰ ਪਤਾ ਨਹੀਂ ਨਾ।
ਮੈਂ ਕਰਨ ਲੱਗਿਆ ਉਹ ਲੱਗ ਪਰੇ ਰਖਾਇਆ
ਓਏ ਇਹ ਨਹੀਂ ਚੱਲਦਾ।
ਰਹਿਣ ਦੇ, ਆਵਾਜ਼ ਬੜੀ ਗੁਰੂਆ ਸੌਂ ਲੱਗੇ ਤੇ।
ਹੈ ਬਸ ਸੇਮ ਜਰਨੀ। ਮੈਂ ਨਹੀਂ। ਅੱਛਾ
ਕਿਉਂ ਮੋਤੀ ਮੂਤੀ ਲਵਾ ਕੇ ਲਿਆਂਦੇ ਇਹਦੇ ਤੇ।
ਹਾਂ ਜੀ, ਵਾਹ ਕਿਆ ਬਾਤ ਹੈ। ਚਲੋ ਕੱਟੋ ਕੱਟੋ ਕੱਟੋ।
ਹਾਂ।
ਹੈਪੀ ਬਾਉ, ਹੈਪੀ ਜਨਵਰੀ।
Same journey.
ਐ ਨੂੰ ਚਲਾਈ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।